ਸਰੀਰੁ ਆਰਾਧੈ ਮੋ ਕਉ ਬੀਚਾਰੁ ਦੇਹੂ।
ਸਰੀਰ ਆਰਾਧੈ ਮੋ ਕਉ ਵਿਚਾਰ ਦੇਹੂ, ਮੈਨੂੰ ਵਿਚਾਰ ਦੇ, ਵਿਚਾਰਨ ਦੀ ਸ਼ਕਤੀ ਦੇ। ਇਹ ਤਾਂ ਲੋਕ ਸਰੀਰ ਦੀ ਆਰਾਧਨਾ ਕਰਨ ਲੱਗ ਗਏ, ਇਹ ਤਾਂ ਦੇਹੀ ਨਾਲ ਜੁੜ ਗਏ ਲੋਕ ਸਾਰੇ।
ਮੋ ਕੋ ਵਿਚਾਰ ਦੇਹੂ।
ਮੈਨੂੰ ਵਿਚਾਰ ਦੀ ਸ਼ਕਤੀ ਦੇ, ਸਰੀਰ ਦੀ ਪੂਜਾ ਕਰਾਂ ਕਿ ਨਾ ਕਰਾਂ? ਸਰੀਰ 'ਚ ਕੀ ਰੱਖਿਆ ਤਾਂ ਇਹ ਤਾਂ ਮਾਇਆ।
ਰਵਿਦਾਸ ਸਮ ਦਲ ਸਮਝਾਵੈ ਕੋਊ।
ਰਵਿਦਾਸ ਕਹਿੰਦਾ ਬਈ ਇਹ ਗੱਲ ਹੁਣ ਮੈਨੂੰ ਕੌਣ ਸਮਝਾਵੇ, ਇਹ ਗੱਲ ਕੌਣ ਸਮਝਾਵੇ, ਕਿਹਨੂੰ ਇਹਨੂੰ ਕੌਣ ਸਮਝਾਵੇ? ਜੇ ਵਿਚਾਰੀਏ ਸਰੀਰ ਕੁਛ ਨਹੀਂ, ਮਿੱਟੀ ਹੈ। ਨਾਲੇ ਕਹਿੰਦੇ ਸਰੀਰ ਮਿੱਟੀ ਹੈ, ਪੂਜਾ ਫੇਰ ਸਰੀਰ ਦੀ ਕਰੀ ਜਾਂਦੇ ਹੋ। ਸਾਰੇ ਜਾਣਦੇ ਨੇ ਇਸ ਗੱਲ ਨੂੰ, ਤਾਂ ਸਮਝਦੇ ਨੇ ਸਾਰੇ, ਸਮਝਦੇ ਹੋਏ ਵੀ ਫਿਰ ਇਹ ਕਰੀ ਜਾਂਦੇ ਨੇ ਜੀ। ਇਹਨਾਂ ਨੂੰ ਕੌਣ ਸਮਝਾਵੇ ਮੂਰਤੀ ਪੂਜਾ ਵਾਲਿਆਂ ਨੂੰ? ਜਾਣਦੇ ਨੇ ਉਹ, ਜਿਹੜਾ ਜਾਣਦਾ ਹੋਇਆ ਵੀ ਹੱਥ ਦੀ ਕੂਏ ਗਿਰੇ ਪਰ ਹੈ, ਉਹ ਕਹਿੰਦੇ ਹਾਂ ਜੀ ਇਹ ਤਾਂ ਮਿੱਟੀ ਅਸੀਂ ਜਾਣਦੇ ਹਾਂ। ਸਮਝਦੇ ਨੇ ਗੱਲ ਨੂੰ, ਫਿਰ ਵੀ ਕਰੀ ਜਾਂਦੇ ਨੇ। ਇਸ ਕਰਕੇ ਰਵਿਦਾਸ ਕਹਿੰਦਾ ਇਹਨਾਂ ਨੂੰ ਕੌਣ ਸਮਝਾਵੇ, ਇਹਨਾਂ ਨੂੰ ਨਹੀਂ ਕੋਈ ਸਮਝਾ ਸਕਦਾ, ਇਹਨਾਂ ਨੂੰ ਸਮਝਾਉਣ ਦੀ ਲੋੜ ਵੀ ਨਹੀਂ ਹੈ। ਸਮਝ ਵਿਚਾਰ ਜਿਹਨੇ ਸਮਝਣਾ ਆਪਣੇ ਆਪ 'ਚ ਵਿਚਾਰ ਕਰਕੇ ਆਪੇ ਸਮਝ ਜੂਗਾ। ਮੂਰਤੀ ਪੂਜਾ ਨਹੀਂ ਹਟੀ, ਗੁਰਬਾਣੀ ਨੇ ਕਹਿਤਾ, ਸਮਝਾਏ ਤਾਂ ਨਹੀਂ ਕੋਈ ਸਮਝਦਾ। ਜਿਹਨੇ ਸਮਝਣਾ ਉਹਦੇ ਅੰਦਰੋਂ ਵਿਚਾਰ ਪੈਦਾ ਹੋਣਾ, ਜਾਂ ਉਹਦਾ ਸਮਾਂ ਹੋਣਾ ਉਹਦੇ ਅੰਦਰੋਂ ਵਿਚਾਰ ਪੈਦਾ ਹੋ ਜਾਣਾ ਵੀ ਕਿਉਂ ਟਾਈਮ ਵੇਸਟ ਕਰਦਾ ਮੈਂ। ਜੇ ਕੁਝ ਪ੍ਰਾਪਤੀ ਕਰਨੀ ਹੈ ਧਰਮ ਚੋਂ, ਜਿਹਨੇ ਧਾਰਮਿਕ ਪ੍ਰਾਪਤੀ ਪੈਦਾ ਕਰਨੀ ਹੈ ਉਹ ਕਰੂਗਾ ਇਹ ਕੰਮ, ਜਿਹਨੇ ਉਹ ਕਰਨੀ ਉਹ ਨਹੀਂ, ਉਹ ਤਾਂ ਫਿਰ ਜੋ ਮਰਜ਼ੀ ਕਰੀ ਜਾਵੇ। ਹਾਂਜੀ।